ਅ, ਜੰਮੂ ਕਸ਼ਮੀਰ ਦੇ ਕਹਿੰਦੇ ਰਜੌਰੀ ਦੇ ਵਿੱਚ ਇੱਕੋ ਪਰਿਵਾਰ ਦੇ ਡੇਢ ਮਹੀਨੇ ਦੇ ਵਿੱਚ ਕੋਈ ਸਤਾਰਾਂ ਮੈਂਬਰ ਲਗਭਗ ਫੌਤ ਹੋ ਗਏ। ਕਹਿੰਦੇ ਕਿ ਕੋਈ ਇੱਦਾਂ ਦੀ ਰਹੱਸਮਈ ਬਿਮਾਰੀ ਹੈ, ਪਰ ਰਹੱਸਮਈ ਤਾਂ ਆਪਾਂ ਹੁਣ ਕੀ ਕਹਿ ਸਕਦੇ ਹਾਂ ਕੀ ਬਿਮਾਰੀ ਹੈ ਜਾਂ ਕੀ ਕਾਰਨ ਹੋਇਆ। ਮੈਂ ਤਾਂ ਇਹ ਸੋਚ ਕੇ ਵੀ ਬੜਾ ਥੋੜ੍ਹਾ ਹੈਰਾਨ ਆ ਵੀ ਇੱਕੋ ਪਰਿਵਾਰ ਦੇ ਵਿੱਚੋਂ ਸਤਾਰਾਂ ਜੀਆਂ ਦਾ ਚਲੇ ਜਾਣਾ, ਉਹ ਵੀ ਲਗ ਇੱਕ ਡੇਢ ਮਹੀਨੇ ਦੇ ਵਿੱਚ।
ਨਹੀਂ, ਪੂਰੇ ਪਿੰਡ ਚੋਂ, ਪੂਰੇ ਪਿੰਡ ਚੋਂ।
ਹੂੰ ਤਿੰਨ ਪਰਿਵਾਰਾਂ ਦੇ ਵਿੱਚੋਂ ਸ਼ਾਇਦ ਹੋ ਸਕਦਾ ਮੈਂ
ਇਹ ਇੱਕ ਇੱਕ ਪਰਿਵਾਰ ਸ਼ਾਇਦ ਇਦਾਂ ਦਾ ਕਿ ਤਿੰਨ ਕੁੜੀਆਂ ਸੀ ਉਹਨਾਂ ਦੀਆਂ ਸ਼ਾਇਦ, ਉਹ ਤੇ ਬਚ ਗਈਆਂ ਨੇ।
ਜੀ। ਹੂੰ ਹੂੰ
ਹਾਂਜੀ, ਪਰ ਉਹ ਇੱਕ ਪਿੰਡ ਛੋਟਾ ਜਿਹਾ ਪਿੰਡ ਸੀ, ਹੋ ਸਕਦਾ ਇੱਕ ਖਾਨਦਾਨ ਚੋਂ ਵੀ ਹੋ ਜਾਣ ਜ਼ਿਆਦਾ ਮੌਤਾਂ।
ਹਾਂ, ਹੋ ਸਕਦਾ ਬਿਲਕੁਲ।
ਹਾਂਜੀ ਹਾਂਜੀ।
ਪਰ ਕੀ ਕਾਰਨ ਹੋਇਆ ਇਹ ਕੋਈ ਜਿਹੜਾ ਰਹੱਸਮਈ ਸ਼ਬਦ ਵਰਤ ਰਿਹਾ ਤਾਂ ਕੋਈ ਪਤਾ ਲੱਗਿਆ ਕੀ ਕਾਰਨ ਹੋਇਆ?
ਨਹੀਂ, ਵੇਖੋ, ਗੱਲ ਇਹ ਆ ਕਿ ਹੁਣ ਜਿੱਦਾਂ ਮੁੱਢਲੀਆਂ ਰਿਪੋਰਟਾਂ ਆ ਰਹੀਆਂ ਨੇ
ਜੀ।
ਉੱਥੇ ਕੁਝ ਮਤਲਬ ਕਿ ਜਿੱਦਾਂ ਆਪਣੇ ਇੱਥੇ ਹੈਗੇ ਨਾ ਐਫ ਐਸ ਐਸ ਏ ਵਾਲੇ, ਉਹ ਹੈਗੀ ਆ ਨਾ ਕਿ ਉੱਥੇ ਲਿਖਿਆ ਹੁੰਦਾ ਐਫ ਐਸ ਐਸ ਏ ਆਈ ਕੁਛ ਇਸ ਤਰ੍ਹਾਂ, Food Security Standard Authority of India ਸ਼ਾਇਦ ਇਸ ਤਰ੍ਹਾਂ,
ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ
ਉਹ ਵੀ ਉੱਥੇ ਜਾ ਕੇ ਜਾਂਚ ਪੜਤਾਲ ਕਰ ਰਹੇ ਨੇ।
ਜੀ।
ਤਾਂ ਦੇਖੋ, ਹਾਲੇ ਕੋਈ ਪੁਸ਼ਟੀ ਤੇ ਨਹੀਂ ਹੋਈ ਇਸ ਗੱਲ ਦੀ, ਪਰ ਇੱਕ ਸੰਭਾਵੀ ਸ਼ੱਕ ਜਤਾਇਆ ਜਾਂਦਾ ਹੈ ਕਿ ਇਹ ਮੌਤਾਂ ਕੀਟਨਾਸ਼ਕ ਵਰਤਣ ਕਰਕੇ ਹੋਈਆਂ ਹੋ ਸਕਦੀਆਂ।
ਹੂੰ ਹੂੰ
ਉਹਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਬਚ ਗਏ ਨੇ ਬੰਦੇ, ਬਿਮਾਰ ਨੇ ਜਿਹੜੇ, ਤੇ ਜਿਹੜੇ ਕਹਿ ਲਓ ਕਿ ਸਿਹਤਯਾਬ ਹੋ ਰਹੇ ਨੇ ਜਾਂ ਹੋ ਗਏ ਆ, ਉਹਨਾਂ ਤੇ ਜੋ ਐਂਟੀਡੋਟ ਹੁੰਦਾ ਨਾ, ਐਟਰੋਪਿਨ ਸ਼ਾਇਦ ਟੀਕਾ, ਵੀ ਉਹਨੇ ਅਸਰ ਕੀਤਾ,
ਜੀ। ਹੂੰ ਹੂੰ ਅੱਛਾ।
ਤਾਂ ਕਰਕੇ ਸਮਝਿਆ ਜਾਂਦਾ ਕਿ ਹੋ ਸਕਦਾ ਕਿ ਉਹ ਜਿੱਦਾਂ ਆਰਗਨ ਉਹ ਫਾਸਫੋਰਸ ਵਗੈਰਾ ਜਿਹੜੇ ਹੁੰਦੇ ਨਾ, ਕਿ ਉਹ ਕੈਮੀਕਲ ਜਾਂ ਰਸਾਇਣ ਹੈ ਜਿਹੜਾ ਕੀਟਨਾਸ਼ਕ ਕੀਟਨਾਸ਼ਕ ਸੌਰੀ, ਉਹ ਉਹ ਜ਼ਿਆਦਾ ਹੋਣ ਕਰਕੇ, ਚਾਹੇ ਉਹ ਨੱਕ ਰਾਹੀਂ ਗਿਆ ਚਾਹੇ ਮੂੰਹ ਰਾਹੀਂ ਗਿਆ, ਉਹਦੇ ਕਰਕੇ ਹੋ ਸਕਦਾ ਕਿ ਇੰਨੀਆਂ ਮੌਤਾਂ ਇੱਕੋ ਪਿੰਡ।
ਹੂੰ ਹੂੰ ਜੀ। ਹੂੰ
ਸਰ, ਉੱਥੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਬਹੁਤ ਹੀ ਜ਼ਿਆਦਾ ਤਰਥੱਲੀ ਮੱਚ ਗਈ, ਇੰਨੀਆਂ ਮੌਤਾਂ ਬੈਕ ਟੂ ਬੈਕ, ਬੱਚੇ ਤੱਕ ਮੌਤ ਦੇ ਮੂੰਹ 'ਚ ਜਾ ਪਏ ਸਭ।
ਬਿਲਕੁਲ ਬਿਲਕੁਲ, ਸਤਾਰਾਂ ਮੌਤਾਂ ਬਹੁਤ ਹੁੰਦੀਆਂ ਨੇ। ਜੀ। ਹੂੰ ਹੂੰ
ਤਾਂ ਇਸ ਕਰਕੇ ਬਾਅਦ ਦੇ ਵਿੱਚ ਹੁਣ ਜਦੋਂ ਪੁਸ਼ਟੀ ਹੋਏਗੀ ਫੇਰ ਤਾਂ ਕੋਈ ਆਪਾਂ ਇੱਕ ਨਤੀਜਾ ਗਿਣ ਸਕਦੇ ਹਾਂ ਕਿ ਆ ਹੀ ਹੋਇਆ, ਪਰ ਜੋ ਮੁੱਢਲੇ ਇਸ਼ਾਰੇ ਨੇ ਉਹਨਾਂ ਦੇ ਆਧਾਰ ਤੇ ਇਹ ਸਮਝਿਆ ਜਾਂਦਾ ਹੈ ਕਿ ਇਹਨਾਂ ਮੌਤਾਂ ਦੇ ਪਿੱਛੇ ਕੀਟਨਾਸ਼ਕ ਦੀ ਕੋਈ ਵੀ ਵਰਤੋਂ ਜਾਣੇ ਅਣਜਾਣੇ ਚ ਕਿਸੇ ਵੀ ਤਰੀਕੇ ਨਾਲ ਉਹ ਹੋਈ ਹੋ ਸਕਦੀ ਆ।
ਹੂੰ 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 ਜੀ। ਹੂੰ
ਤੇ ਦੂਜੀ ਗੱਲ ਇਹ ਆ ਕਿ ਅੱਗੇ ਆਪਾਂ ਇੱਕ ਸ਼ਾਇਦ ਗੱਲ ਕੀਤੀ ਸੀ ਕਿ ਨਹੀਂ ਕੀਤੀ, ਫਗਵਾੜੇ ਦੇ ਵਿੱਚ ਸਰ ਤਕਰੀਬਨ ਢਾਈ ਕਿ ਤਿੰਨ ਦਰਜਨ ਗਊਆਂ ਦੀ ਮੌਤ ਹੋਈ ਸੀਗੀ, ਕੀਤੀ ਸੀਗੀ ਨਾ, ਉਹਦੇ ਵਿੱਚ ਵੀ ਸ਼ਾਇਦ ਇਹ ਚੀਜ਼ ਨਾਈਟ੍ਰੋਜਨ ਸ਼ਾਇਦ ਕੁਝ ਜ਼ਿਆਦਾ ਮਾਤਰਾ 'ਚ ਨਿਕਲਿਆ ਸੀਗਾ, ਆ ਜਿਹੜਾ ਆਪਾਂ ਖਾਦਾਂ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਵਿੱਚ ਜੋ ਮਤਲਬ ਕਿ
ਹੂੰ ਆਪਾਂ ਗੱਲ ਕੀਤੀ ਸੀ। ਜੀ ਜੀ ਬਿਲਕੁਲ। ਹੂੰ ਹਾਂ, ਕੀਟਨਾਸ਼ਕ ਦਾ ਇਹੀ ਕੁਛ ਇੱਦਾਂ ਹੋਇਆ ਸੀ। ਜੀ।
ਉਹਨਾਂ ਨੇ ਜਾਂਚ ਕੀਤੀ ਤਾਂ ਉਹਨਾਂ ਨੇ ਪਾਇਆ ਸੀਗਾ ਕਿ ਇਹ ਇਹਦੀ ਮਾਤਰਾ ਜ਼ਿਆਦਾ ਆ ਗਈ, ਕੁਝ ਗਾਵਾਂ ਉਸ ਪ੍ਰਭਾਵ ਨੂੰ, ਜ਼ਹਿਰੀਲੇ ਪ੍ਰਭਾਵ ਨੂੰ ਝੱਲ ਨਹੀਂ ਸਕੀਆਂ।
ਹੂੰ। ਜ਼ਿਆਦਾ, ਬਿਲਕੁਲ। ਹੂੰ। ਜੀ ਜੀ ਜੀ।
ਕੁਝ ਜਿਹੜੀਆਂ ਜਿਹਨੂੰ ਜਿਵੇਂ ਆਪਾਂ ਇੱਕ ਸ਼ਬਦ ਇਸਤੇਮਾਲ ਕਰਦੇ ਇਮਿਊਨਿਟੀ, ਕਿ ਕੁਝ ਗਾਵਾਂ ਜਿਹੜੀਆਂ ਜਿਹੜੀਆਂ ਥੋੜੀਆਂ ਬਹੁਤੀਆਂ ਪਹਿਲਾਂ ਢਿੱਲੀਆਂ ਮੱਠੀਆਂ ਸੀ, ਉਹ ਜਲਦੀ ਮਰ ਗਈਆਂ, ਕੁਝ ਬਚ ਗਈਆਂ।
ਹੂੰ। ਜਲਦੀ ਮਰ ਗਈਆਂ ਜੀ। ਹੂੰ।
ਤਾਂ ਇਹ ਵੀ ਇੱਕ, ਮੈਂ ਉਦੋਂ ਵੀ ਕਿਹਾ ਸੀਗਾ ਕਿ ਇਹ ਵੀ ਇੱਕ ਚਿੰਤਾਜਨਕ ਰੁਝਾਨ ਨਹੀਂ ਹੈ ਕਿ ਜੇ ਪਸ਼ੂ ਮਰ ਰਹੇ ਨੇ ਤਾਂ ਅਸੀਂ ਮਤਲਬ ਕਿ ਇੱਕ ਤਰ੍ਹਾਂ ਨਾਲ ਬਿਮਾਰੀਆਂ ਦਾ ਚੱਲਦਾ ਫਿਰਦਾ ਗੋਦਾਮ ਹੀ ਬਣ ਕੇ ਰਹਿ ਗਏ, ਫਿਰ
ਬਿਲਕੁਲ। ਹੂੰ। ਬਿਲਕੁਲ, ਕਿੰਨੇ ਕੁ ਸੁਰੱਖਿਅਤ ਹਾਂ ਅਸੀਂ ਫਿਰ?
ਅਸੀਂ ਵੀ ਸੁਰੱਖਿਅਤ ਨਹੀਂ ਹੈ।
ਹੂੰ। ਜੀ।
ਠੀਕ ਹੈ ਨਾ ਜੀ?
ਬਿਲਕੁਲ।
ਸੋ ਇਹ ਕਹਾਣੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਕਹਿ ਲਓ ਕਿ ਹੈਰਾਨ ਕਰਦੀ ਹੈ, ਦੰਗ ਕਰਦੀ ਹੈ ਵੀ ਅਸੀਂ ਆਪਣੇ ਆਪ ਨੂੰ ਕੋਸਦੇ ਰਹਿੰਦੇ ਕਿ ਅਸੀਂ ਬੜੀ ਵਰਤੋਂ ਕਰਦੇ ਹਾਂ, ਸਾਡੇ ਇੱਥੇ ਕੀਟਨਾਸ਼ਕ ਜਾਂ ਖਾਦਾਂ ਜ਼ਿਆਦਾ ਇਸਤੇਮਾਲ ਹੁੰਦੀਆਂ।
ਹੂੰ। ਹੂੰ। ਹੂੰ ਹੂੰ।
ਜੰਮੂ ਕਸ਼ਮੀਰ ਵਰਗੇ ਸੂਬੇ 'ਚ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਸਮਝ ਤੋਂ ਪਰੇ ਆ ਸਾਹਿਬ।
ਜੀ ਜੀ, ਪਰ ਚਲੋ ਕੋਈ ਪੁਸ਼ਟੀ ਹੁੰਦੀ ਹੈ ਤੇ ਆਪਾਂ ਉਹ ਉਹ ਵੀ।
ਹਾਂਜੀ ਹਾਂਜੀ, ਫਿਰ ਨਤੀਜੇ ਤੇ ਪਹੁੰਚਿਆ ਜਾ ਸਕਦਾ।
ਜੀ ਜੀ, ਇੱਕ ਮਿੱਤਰ ਕਹਿ ਰਹੇ ਸੀ ਕਿ ਅਜੇ ਪੁਸ਼ਟੀ ਕੋਈ ਨਹੀਂ ਹੋਈ। ਇੱਕ ਮਿੱਤਰ ਕਹਿ ਰਹੇ ਨੇ ਪੀ ਵੀ ਇਕੱਤੀ, ਕਹਿੰਦੇ ਹੁਣ ਸਾਡੇ ਐਮ ਐਲ ਏ ਕਹਿੰਦੇ ਸਰਦੂਲਗੜ੍ਹ ਵਿੱਚ ਨੌ ਲੱਖ ਦੇ ਕੇ ਕਮਰੇ ਬਣਵਾ ਰਹੇ ਆ। ਤੇ ਇੱਧਰ ਮਿੱਤਰ ਕਹਿ ਰਹੇ ਨੇ ਕਿ ਸ਼ਹਿਰ ਦੇ ਵਿੱਚ ਪੈਟਰੋਲ ਪੰਪ ਵੀ ਉਹਨਾਂ ਦੇ ਬੰਦ ਹੈ, ਸਾਰਾ ਹੀ ਬੰਦ ਹੀ ਹੈ। ਤਾਂ ਬੜਾ ਦੁੱਖ ਲੱਗਾ। ਜਟਵੈੜ ਜੀ ਕਹਿ ਰਹੇ ਨੇ ਪੁਸ਼ਟੀ ਨਹੀਂ ਹੋਈ ਹਜੇ ਤੱਕ। ਕਾਹਲੋਂ ਸਾਹਿਬ ਕਹਿੰਦੇ ਜਲੰਧਰ ਹੁਸ਼ਿਆਰਪੁਰ 'ਚ ਇਸ ਭਾਈਚਾਰੇ ਦਾ ਜ਼ਿਆਦਾ ਜ਼ੋਰ ਹੈ। ਤਾਂ ਪਿਛਲੀਆਂ ਖਬਰਾਂ ਜੁੜੀਆਂ ਹੋਏ ਕਮੈਂਟ ਨੇ ਮਿੰਟੂ ਜੀ ਇਹ।
ਨਹੀਂ, ਅੱਜ ਤਾਂ ਮੋਗੇ ਤੱਕ ਵੀ ਬੰਦ ਦਾ ਅਸਰ ਸੀਗਾ ਜੀ, ਮੋਗੇ ਤੱਕ ਵੀ ਬੰਦ ਦਾ ਅਸਰ ਸੀਗਾ।
ਹੂੰ।
ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੱਤ ਕੇ ਅੱਠ ਦੇ ਵਿੱਚ ਵੀ ਇਸ ਤਰ੍ਹਾਂ ਹੀ ਕੁਝ ਹੋਇਆ ਸੀਗਾ, ਸ਼ਾਇਦ ਕੁਝ ਇਸੇ ਭਾਈਚਾਰੇ ਨਾਲ ਜੁੜਿਆ ਜਾਂ ਕੁਝ ਐਸਾ ਵੈਸਾ ਸੀ, ਤਾਂ ਮਲੋਟ ਦੇ ਵਿੱਚ ਵੀ ਸ਼ਾਇਦ ਕਰਫਿਊ ਸੀਗਾ ਸਾਹਿਬ, ਮੈਨੂੰ ਅੱਜ ਵੀ ਯਾਦ ਹੈ ਜੀ, ਦੋ ਹਜ਼ਾਰ ਛੇ ਕੇ ਸੱਤ ਦੇ ਆਸ-ਪਾਸ।
ਜੀ ਜੀ। ਹੂੰ। ਹੂੰ। ਜੀ ਜੀ। ਜੀ, ਇਹੋ ਜਿਹੀਆਂ ਘਟਨਾਵਾਂ ਦਾ ਜਿਹੜਾ ਅਸਰ ਹੈ ਨਾ ਉਹ ਦੂਰ ਤੱਕ ਪੈਂਦਾ ਮਿੰਟੂ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਦੂਰ ਤੱਕ ਚਲਾ ਜਾਂਦਾ ਹੈ।
ਜੀ।